ਹਲਕਾ ਟਾਂਡਾ ਦੇ ਵਿੱਚ ਅੱਜ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਸ਼੍ਰੀ ਰਾਜ ਕੁਮਾਰ ਚੱਬੇਵਾਲ ਜੀ ਪਹੁੰਚੇ। ਪਹੁੰਚਣ ਦਾ ਮੁੱਖ ਕਾਰਨ ਸੀ ਕਿ ਕਿ ਜਿਹੜੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਆ, ਉਸ ਦੇ ਤਹਿਤ ਲਿੰਕ ਰੋਡ ਟਾਂਡੇ ਤੋਂ ਸ੍ਰੀ ਹਰਗੋਬਿੰਦਪੁਰ ਹੁੰਦੇ ਹੋਏ ਘੋੜੇ ਸ਼ਾਹ ਅਵਾਨ ਦਾ ਜਿਹੜਾ ਗਿਆਰਾਂ ਪੁਆਇੰਟ ਸੱਤਰ ਕਿਲੋਮੀਟਰ ਦਾ ਜਿਹੜਾ ਰਸਤਾ ਆ, ਉਸ ਨੂੰ ਅਪਗ੍ਰੇਡ ਕੀਤਾ ਜਾਵੇਗਾ ਅਤੇ ਇਹ ਜਿਹੜਾ ਅਪਗ੍ਰੇਡ ਦਾ ਸਮਾਂ ਆ, ਇਸ ਨੂੰ ਪੰਦਰਾਂ ਮਹੀਨੇ ਦਾ ਸਮਾਂ ਦੱਸਿਆ ਗਿਆ ਆ ਅਤੇ ਇਸ ਤੇ ਲਾਗਤ ਜਿਹੜੀ ਹੈ ਨੌਂ ਕਰੋੜ ਰੁਪਏ ਤੋਂ ਜ਼ਿਆਦਾ ਆਵੇਗੀ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਕਿ ਮੈਂਬਰ ਪਾਰਲੀਮੈਂਟ ਰਾਜਕੁਮਾਰ ਚੱਬੇਵਾਲ ਜੀ ਪਹੁੰਚੇ ਅਤੇ ਸੜਕ ਦਾ ਉਹਨਾਂ ਨੇ ਨੀਂਹ ਪੱਥਰ ਰੱਖਿਆ। ਨਾਲ ਉਹਨਾਂ ਦੇ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ, ਹਰਮੀਤ ਸਿੰਘ ਔਲਖ ਅਤੇ ਹੋਰ ਪਾਰਟੀ ਜਿਹੜੇ ਵਰਕਰ ਮੌਜੂਦ ਸਨ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸੜਕ ਬਣਨ ਜਾ ਰਹੀ ਹੈ, ਉਹ ਇਹ ਟਾਂਡੇ ਤੋਂ ਸੁਹਾਜਪੁਰ, ਨੱਥੂਪੁਰ, ਘੋੜੇ ਸ਼ਾਹਵਾਨ ਨੂੰ ਬਣਨੀ ਹੈ ਔਰ ਇਹ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਨੂੰ ਵੀ ਨੱਥੂਪੁਰ ਜਾਂਦੀ ਹੈ, ਤਾਂ ਉਹਦਾ ਵੀ ਸੰਗਤਾਂ ਨੂੰ ਜਾਣ 'ਚ ਬਹੁਤ ਵੱਡਾ ਲਾਭ ਮਿਲੇਗਾ। ਔਰ ਜਿਹੜਾ ਪੁਲ ਵੀ ਹੈ ਇਹਦੇ ਵਿੱਚ ਇੱਕ ਪੈਂਦਾ ਆ, ਉਹਨੇ ਮੈਨੂੰ ਐਸਡੀਓ ਸਾਹਿਬ ਨੇ ਦੱਸਿਆ ਕਿ ਉਹ ਵੀ ਅਸੀਂ ਦੁਬਾਰਾ ਬਣਾ ਰਹੇ ਹਾਂ, ਉਹ ਚਾਲੀ ਫੁੱਟ ਦਾ ਕਰ ਰਹੇ ਹਾਂ, ਥੋੜਾ ਉੱਚਾ ਕਰਕੇ ਬਣੇਗਾ। ਤਾਂ ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਇਹਦੇ ਵਿੱਚ ਹੈਲਪ ਕੀਤੀ ਆ, ਕੋਟੇ ਚੋਂ ਆਈਆਂ ਨੇ ਇਹਨਾਂ ਦਿਆਂ ਚੋਂ। ਤਾਂ ਮੈਂ ਇਸੇ ਤਰ੍ਹਾਂ ਅੱਗੇ ਤੋਂ ਮ- ਆਸ ਰੱਖਦਾ ਕਿ ਡਾਕਟਰ ਸਾਹਿਬ ਸਾਡੇ ਹਲਕੇ ਦੇ ਆਪਣਾ ਮਿਹਰ ਭਰਿਆ ਹੱਥ ਰੱਖਣਗੇ, ਕਿਉਂਕਿ ਸਾਡੇ ਲੋਕਾਂ ਨੇ ਬੜੀਆਂ ਉਮੀਦਾਂ ਆਸਾਂ ਦੇ ਨਾਲ ਡਾਕਟਰ ਸਾਹਿਬ ਨੂੰ ਜਿਤਾਇਆ ਹੈ। ਤਾਂ ਲ- ਜਿੱਡੀ ਵੱਡੀ ਲੀਡ ਨਾਲ ਜਿੱਤੇ, ਓਡੀ ਵੱਡੀ ਹੈ ਅ, ਲੋਕਾਂ ਦੀਆਂ ਆਸਾਂ ਵੀ ਆ। ਔਰ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਜਿਹੜੀ ਤੁਸੀਂ ਨਿਮਾਣਿਆਂ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ। ਸ ਜਿੰਨੇ ਵੀ ਤੁਸੀਂ ਆਏ ਹੋ, ਸਭ ਨੂੰ ਜੀ ਆਇਆਂ।